ਇਹ ਯੂਪੀ ਦਾ ਸਿਸਟਮ ਹੈ। ਯੂਪੀ ਦੇ ਵਿੱਚ ਜ਼ਿਆਦਾਤਰ ਮੋਨੋਬਲਾਕ ਮੋਟਰਾਂ ਚੱਲਦੀਆਂ ਨੇ, ਕਿਉਂਕਿ ਪਾਣੀ ਉੱਥੇ ਉੱਤੇ ਨੇ, 10 ਤੋਂ 12 ਫੁੱਟ ਤੇ ਪਾਣੀ ਮਿਲ ਜਾਂਦਾ ਤੇ ਬਹੁਤੇ ਕਿਸਾਨ ਬਿਨਾਂ ਸਟਰਕਚਰ ਤੋਂ ਇਦਾਂ ਹੀ ਪੈਨਲ ਰੱਖ ਕੇ ਚਲਾ ਲੈਂਦੇ ਨੇ। ਇੱਕ ਜਾਂ ਇੱਕ ਤੋਂ ਵੱਧ ਥਾਵਾਂ ਤੇ ਜਦੋਂ ਉਹਨਾਂ ਨੇ ਪਾਣੀ ਲਾਣਾ ਹੁੰਦਾ ਤੇ ਇਦਾਂ ਹੀ ਮੋਟਰ ਚੁੱਕ ਕੇ ਲੈ ਜਾਂਦੇ ਨੇ, ਦੂਜੇ ਬੋਰ ਤੇ ਜਾ ਕੇ ਚਲਾ ਲੈਂਦੇ ਨੇ। ਇੱਥੇ ਆਪਾਂ ਲਗਭਗ 6 ਕੁ ਮਹੀਨੇ ਪਹਿਲਾਂ ਇਹ INVT ਦੀ ਡਰਾਈਵ ਸੇਲ ਕੀਤੀ ਸੀ। ਇਹਦੇ 'ਚ 300 ਵੋਲਟ ਪੈਨਲਾਂ ਤੋਂ ਆਉਂਦੇ ਪਏ ਨੇ, 220 ਕੁ ਵੋਲਟ ਲੈ ਕੇ ਮੋਟਰ ਚੱਲਦੀ ਪਈ ਏ, 3.5 ਐਂਪੀਅਰ ਲੈ ਕੇ 2800 RPM ਤੇ 3 ਹਾਰਸ ਪਾਵਰ ਦੀ ਮੋਨੋਬਲਾਕ। ਮੇਨ ਬ੍ਰਾਂਚ ਸਾਡੀ ਰਾਜਪੁਰੇ ਵੇ, ਰਾਜਪੁਰਾ, ਡਿਸਟ੍ਰਿਕਟ ਪਟਿਆਲਾ। ਤੁਸੀਂ ਵੀ ਕੋਈ A grade ਵਧੀਆ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 98145 71211। ਇੱਕ ਨਵਾਂ ਸੋਲਰ ਸਿਸਟਮ ਲਵਾਉਣ ਵਾਸਤੇ ਜਾਂ ਪੁਰਾਣੇ ਕਿਸੇ ਸੋਲਰ ਸਿਸਟਮ ਦੀ ਰਿਪੇਅਰ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Punjabi dairyman solar YouTube channel ਤੇ ਅਸੀਂ ਸੋਲਰ ਨਾਲ ਰਿਲੇਟਡ ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ, ਜੁੜੇ ਰਹੋ ਸਾਡੇ ਨਾਲ, ਵੇਂਹਦੇ ਰਹੋ solar technical YouTube channel Punjabi dairyman solar.